ਕੱਲ੍ਹ ਦਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਜਦੋਂ ਦੇ ਆਪਣੇ ਧੜੇ ਦੇ, ਆਪਣੇ ਦਲ ਦੇ ਪ੍ਰਧਾਨ ਬਣੇ ਹੈ, ਉਦੋਂ ਦਾ ਇੱਕ ਬੜਾ ਵੱਡਾ ਹਮਲਾ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਤੇ ਬਾਕੀ ਜਥੇਦਾਰ ਸਾਹਿਬਾਨਾਂ ਤੇ ਬੋਲਿਆ। ਔਰ ਕਹਿ ਕੀ ਰਹੇ ਹੈ ਕਿ ਜਥੇਦਾਰ ਸਾਹਿਬਾਨ ਜਿਹੜੇ ਹੈ ਜਾਂ ਤਖਤ ਜਿਹੜੇ ਸਾਡੇ ਹੈ, ਉਹ ਕੇਂਦਰ ਦੇ ਗਲਬੇ ਜਾਂ ਕਬਜ਼ੇ ਦੇ ਵਿੱਚ ਆ ਗਏ ਸੀ। ਅੱਜ ਵੀ ਗਿਆਨੀ ਰਘਬੀਰ ਸਿੰਘ ਜੀ ਹੈੱਡ ਗ੍ਰੰਥੀ ਨੇ, ਗਿਆਨੀ ਸੁਲਤਾਨ ਸਿੰਘ ਜੀ ਵੀ ਗ੍ਰੰਥੀ ਨੇ। ਮੇਰਾ ਖਿਆਲ ਹੈ ਕਿ ਜਿੰਨੀ ਵੱਡੀ ਪਦਵੀ ਹੈੱਡ ਗ੍ਰੰਥੀ ਸਾਹਿਬ ਦੀ ਹੈ, ਇਹ ਉਸ ਦੀ ਵੀ ਕਿੱਡੀ ਵੱਡੀ ਤੋਹੀਨ ਹੈ ਕਿ ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਕੇਂਦਰ ਸਰਕਾਰ ਦੇ ਗਲਬੇ ਥੱਲੇ ਆ ਗਏ ਸੀ। ਸਿੱਖ ਸੰਗਤਾਂ ਦੇ ਵਿੱਚ ਬੜਾ ਵੱਡਾ ਰੋਸ ਫੈਲ ਰਿਹਾ ਹੈ। ਮੈਂਬਰ ਸਾਹਿਬਾਨ ਉਹਨਾਂ ਨੂੰ ਬਦਲਣ ਦੇ ਉੱਤੇ ਹੀ ਬਹੁਤ ਨਾਰਾਜ਼ ਚੱਲ ਰਹੇ ਸੀ ਤੇ ਕੱਲ੍ਹ ਦਾ ਇਹ ਕੰਮ ਫੜਿਆ, ਅੱਜ ਵਿਸਾਖੀ ਤੇ ਜਾ ਕੇ ਤਲਵੰਡੀ ਸਾਬੋ ਵੀ ਕਾਨਫਰੰਸ ਦੇ ਵਿੱਚ ਇਹੀ ਕੁਝ ਬੋਲਿਆ। ਮੈਂ ਸਮਝਦਾ ਆਉਣ ਵਾਲੇ ਦਿਨਾਂ ਦੇ ਵਿੱਚ ਸਿੱਖ ਸੰਗਤਾਂ ਇਸ ਗੱਲ ਦਾ ਹਿਸਾਬ ਮੰਗਣਗੀਆਂ ਔਰ ਮੈਂ ਸਮਝਦਾ ਕਿ ਮਾਫੀ ਮੰਗਣੀ ਚਾਹੀਦੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਇਸ ਮੁੱਦੇ ਤੇ ਕਿ ਮੈਂ ਗਲਤ ਬਿਆਨੀ ਕਰ ਬੈਠਾ, ਤੇ ਜਾਂ ਪੰਥ ਨੂੰ, ਸਿੱਖ ਸੰਗਤਾਂ ਨੂੰ ਕੋਈ ਸਬੂਤ ਪੇਸ਼ ਕਰਨ। ਇਹ ਕਈ ਵਾਰੀ ਇੰਨੇ ਪ੍ਰਭਾਵਿਤ ਹੋ ਜਾਂਦੇ ਆ ਕਿ ਅੱਜ ਪ੍ਰਧਾਨ ਬਣ ਗਏ ਤੇ ਫਿਰ ਕੀ ਹੋ ਗਿਆ ਜੀ, ਧੜੇ ਦੇ ਹੀ ਬਣੇ ਹੋ। ਇਸੇ ਤਰ੍ਹਾਂ ਤੁਸੀਂ ਅੱਜ ਰੈਲੀ ਦੇ ਇਕੱਠ ਨੂੰ ਤੁਹਾਡੇ ਲੀਡਰ ਵੀ ਤੇ ਤੁਸੀਂ ਸ਼ਾਇਦ ਸਮਝਦੇ ਹੋ ਬਹੁਤ ਵੱਡਾ। ਇਹ 5-6 ਹਜ਼ਾਰ ਦਾ ਇਕੱਠ ਕੋਈ ਵੱਡਾ ਨਹੀਂ ਹੁੰਦਾ। 200 ਬਾਏ 240 ਦਾ ਇਹ ਸਾਰਾ ਹਾਲ ਹੈ, ਜਿੱਥੇ ਕਿ ਸੰਗਤਾਂ ਨੇ ਆ ਕੇ ਆਰਾਮ ਕਰਨ ਲਈ ਬੈਠਦੀਆਂ ਸੀ ਜਾਂ ਲੰਗਰ ਲੱਗਦੇ ਸੀ। ਤੁਸੀਂ ਉਹਨੂੰ ਅੱਜ ਪਹਿਲੀ ਗੱਲ ਤਾਂ ਮਿਸਯੂਜ਼ ਕਰਕੇ ਕਾਨਫਰੰਸ ਕਰ ਰਹੇ ਹੋ ਤੇ ਉਸ ਦੇ ਵਿੱਚ ਸੰਗਤਾਂ ਵੀ ਬੈਠੀਆਂ ਤੇ ਸਾਰੇ ਪੰਜਾਬ ਚੋਂ, ਜੇ ਮੈਂ ਪੰਜਾਬ ਦੇ ਕੋਨੇ ਗਿਣਾਂ, ਅਟਾਰੀ ਤੇ ਅਜਨਾਲੇ ਤੋਂ ਵੀ ਲੋਕ ਆਏ, ਪਠਾਨਕੋਟ ਤੇ ਗੁਰਦਾਸਪੁਰ ਤੋਂ ਵੀ ਆਏ, ਡੇਰਾਬੱਸੀ ਤੇ ਮੋਹਾਲੀ ਤੋਂ ਵੀ ਗਏ। ਮਤਲਬ ਸਾਰੇ ਪੰਜਾਬ ਚੋਂ ਤੁਸੀਂ 5-6 ਹਜ਼ਾਰ ਇਕੱਠ ਕਰਕੇ ਤੇ ਕੀ ਸੋਚਦੇ ਹੋ ਕਿ ਬਹੁਤ ਵੱਡੀ ਲਹਿਰ ਚੱਲ ਪਈ? ਨਹੀਂ, ਯਾਦ ਕਰੋ 2000 ਜਿਹੜਾ ਸੀਗਾ ਇਲੈਕਸ਼ਨ ਆਪਣਾ 22 ਦਾ, ਇਕੱਠ ਉਦੋਂ ਵੀ ਬਹੁਤ ਹੋਏ, 2024 ਚ ਵੀ ਬਹੁਤ ਹੋਏ ਤੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਕਰਕੇ ਖੈਰ ਨਹੀਂ ਪਈ ਸੀ ਪੱਲੇ, ਤੇ ਅੱਜ ਹੁਕਮਨਾਮੇ ਦੀ ਫੇਰ ਉਲੰਘਣਾ ਕਰ ਲਈ, ਤਖਤ ਸਾਹਿਬ ਨਾਲ ਟੱਕਰ ਲੈ ਲਈ, ਜਥੇਦਾਰ ਸਾਹਿਬਾਨਾਂ ਦੀ ਅਸੀਂ ਕਿਰਦਾਰ ਕੁਸ਼ੀ ਕਰ ਰਹੇ ਹਾਂ। ਤੇ ਤੁਹਾਨੂੰ ਕੀ ਲੱਗਦਾ ਕਿ ਸਿੱਖ ਪੰਥ ਜਾਂ ਸਿੱਖ ਸੰਗਤ ਆਪਾਂ ਨੂੰ ਵੋਟਾਂ ਪਾ ਦੂਗੀ ਤੁਹਾਨੂੰ? ਇਹ ਕਦੇ ਨਹੀਂ ਹੋਣਾ। ਸਿੱਖ ਸੰਗਤ ਤੋਂ ਮਾਫੀ ਮੰਗੋ ਤੇ ਜਾਂ ਸਬੂਤ ਪੇਸ਼ ਕਰੋ। ਮੈਂ ਧਾਮੀ ਸਾਹਿਬ ਨੂੰ ਵੀ ਬੇਨਤੀ ਕਰਦਾ, ਐਂ ਬੈਠ ਕੇ ਮੂਕ ਦਰਸ਼ਕ ਨਾ ਬਣੋ। ਤੁਹਾਡੇ ਜਥੇਦਾਰ ਸਾਹਿਬਾਨਾਂ ਦੀ, ਸ਼੍ਰੋਮਣੀ ਅਕਾਲੀ ਦਲ ਦਾ ਜਿਹੜੇ ਆਪੇ ਬਣੇ ਪ੍ਰਧਾਨ ਹੈ, ਉਹ ਕਿਰਦਾਰ ਕੁਸ਼ੀ ਕਰਨ ਤੇ ਲੱਗੇ ਹੋਏ ਹਨ ਤੇ ਤੁਸੀਂ ਬੈਠ ਕੇ ਦੇਖ ਰਹੇ ਹੋ। ਇਹ ਕਦਾਚਿਤ ਬਰਦਾਸ਼ਤ ਨਹੀਂ ਕਰੂਗੀ ਸਿੱਖ ਸੰਗਤ।